ਹੁਣ ਮੈਂ ਮੇਰਾ ਅਗਲਾ ਅਗਲੇ ਦਸ ਦਿਨਾਂ ਦਾ ਪ੍ਰੋਗਰਾਮ ਇਹੀ ਹੈ, ਮੈਂ ਕਦੇ ਵੀ ਕਿਸੇ ਤਹਿਸੀਲ 'ਚ ਜਾ ਸਕਦਾ, ਮੈਂ ਲੋਕਾਂ ਨੂੰ ਪੁੱਛੂੰਗਾ ਕਿ ਕੋਈ ਪੈਸਾ, ਕੋਈ ਬੁੱਧਵਾਰ, ਕੋਈ ਵੀਰਵਾਰ ਕਿਹਾ ਕਿਸੇ ਨੂੰ। ਪੈਸਾ ਕੱਲਾ ਐ ਨਹੀਂ ਹੁੰਦਾ, ਬੁੱਧਵਾਰ ਨੂੰ ਆ ਜੀ, ਬੁੱਧਵਾਰ ਨੂੰ ਆ ਗਿਆ, ਹੂੰ ਵੀਰਵਾਰ ਨੂੰ ਆ ਜੀ, ਉਹ ਵੀ ਪੈਸਾ ਹੁੰਦਾ ਜੀ। ਬੁੱਧਵਾਰ ਵੀਰਵਾਰ ਵੀ ਪੈਸਾ ਹੀ ਹੈ। ਜਾਂ ਆਪ ਅੰਦਰ ਬੈਠੇ ਨੇ, ਬਾਹਰ ਜਿਹੜੇ ਬੈਠੇ ਨੇ ਉਹ ਲੈਂਦੇ ਨੇ ਵੀ ਇਹ ਤਾਂ ਉਹ ਰਜਿਸਟਰੀ ਗਲਤ ਲਿਖਾ ਰੱਖੀ ਹੈ। ਇਹ ਮੈਨੂੰ ਸਾਰਾ ਪਤਾ ਹੀ, ਮੈਂ ਮੈਂ ਧਰਤੀ ਤੋਂ ਆਇਆ ਹਨਾ।
ਐਗਜ਼ਾਮਪਲ ਸੈੱਟ ਕਰ ਰਹੇ ਹੋ ਇਸ ਤਰੀਕੇ ਨਾਲ ਕਿ ਕਈ ਹੋਰ ਐਸੋਸੀਏਸ਼ਨਸ ਨੇ ਜਿਹੜੀਆਂ ਧਰਨੇ ਲਾ ਦਿੰਦੀਆਂ ਨੇ ਗੱਲ ਗੱਲ ਤੇ, ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ।
ਨਹੀਂ ਮੈਂ ਨਹੀਂ ਹੋ ਨਹੀਂ ਹੋਰ ਕਰੀਏ ਕੀ ਜੀ? ਤਿੰਨ ਪੀੜ੍ਹੀਆਂ ਤੋਂ ਬੇਇੱਜ਼ਤੀਆਂ ਕਰਾਉਂਦੇ ਆ ਰਹੇ ਆ ਜੀ ਇੱਥੇ ਤਹਿਸੀਲਾਂ 'ਚ, ਦਾਦਿਆਂ ਦੀਆਂ ਬੇਇੱਜ਼ਤੀਆਂ, ਬਾਪੂਆਂ ਦੀਆਂ ਬੇਇੱਜ਼ਤੀਆਂ, ਕਿੱਧਰ ਮੂੰਹ ਚੱਕਿਆ ਬੁੜਿਆ ਹੋਏ। ਇਹ ਕੋਈ ਗੱਲ ਹੈ? ਫਿਰ ਜਦੋਂ ਮਰਜ਼ੀ ਹੜਤਾਲ ਕਰ ਦੇਣ, ਲੱਖਾਂ ਰੁਪਈਆ ਤੁਸੀਂ ਤਨਖਾਹ ਲੈਂਦੇ ਹੋ, ਹੜਤਾਲ ਰੱਬ ਬਣ ਗਏ ਤੁਸੀਂ। ਹੜਤਾਲ ਕਰਤੀ, ਕਾਹਦੇ ਵਾਸਤੇ ਹੜਤਾਲ ਕਰਤੀ? ਸਾਡੇ ਤਿੰਨ ਬੰਦੇ ਕਰਪਸ਼ਨ 'ਚ ਫੜੇ ਗਏ, ਲਾਇਸੈਂਸ ਦੇ ਦਈਏ ਤੁਹਾਨੂੰ ਕਿ ਤੁਸੀਂ ਤਾਂ ਕਰ ਸਕਦੇ ਹੋ, ਤੁਸੀਂ ਤਾਂ ਪੈਸੇ ਲੈ ਸਕਦੇ ਹੋ, ਠੀਕ ਹੈ, ਤੁਹਾਡੇ ਬਿਨਾਂ ਚੱਲਣ ਨਹੀਂ ਕੰਮ, ਚੱਲੂਗਾ ਕੰਮ, ਦੇਖਦੇ ਜਾਓ। ਹੁਣ ਮੈਂ ਮੇਰਾ ਅਗਲਾ ਅਗਲੇ ਦਸ ਦਿਨਾਂ ਦਾ ਪ੍ਰੋਗਰਾਮ ਇਹੀ ਹੈ, ਮੈਂ ਕਦੇ ਵੀ ਕਿਸੇ ਤਹਿਸੀਲ 'ਚ ਜਾ ਸਕਦਾ, ਮੈਂ ਲੋਕਾਂ ਨੂੰ ਪੁੱਛੂੰਗਾ ਕਿ ਕੋਈ ਪੈਸਾ, ਕੋਈ ਬੁੱਧਵਾਰ, ਕੋਈ ਵੀਰਵਾਰ ਕਿਹਾ ਕਿਸੇ ਨੂੰ। ਪੈਸਾ ਕੱਲਾ ਐ ਨਹੀਂ ਹੁੰਦਾ, ਬੁੱਧਵਾਰ ਨੂੰ ਆ ਜੀ, ਬੁੱਧਵਾਰ ਨੂੰ ਆ ਗਿਆ, ਹੂੰ ਵੀਰਵਾਰ ਨੂੰ ਆ ਜੀ, ਉਹ ਵੀ ਪੈਸਾ ਹੁੰਦਾ ਜੀ। ਬੁੱਧਵਾਰ ਵੀਰਵਾਰ ਵੀ ਪੈਸਾ ਹੀ ਹੈ। ਜਾਂ ਆਪ ਅੰਦਰ ਬੈਠੇ ਨੇ, ਬਾਹਰ ਜਿਹੜੇ ਬੈਠੇ ਨੇ ਉਹ ਲੈਂਦੇ ਨੇ ਵੀ ਇਹ ਤਾਂ ਉਹ ਰਜਿਸਟਰੀ ਗਲਤ ਲਿਖਾ ਰੱਖੀ ਹੈ। ਇਹ ਮੈਨੂੰ ਸਾਰਾ ਪਤਾ ਹੀ, ਮੈਂ ਮੈਂ ਧਰਤੀ ਤੋਂ ਆਇਆ ਹਨਾ।
ਐਗਜ਼ਾਮਪਲ ਸੈੱਟ ਕਰ ਰਹੇ ਹੋ ਇਸ ਤਰੀਕੇ ਨਾਲ ਕਿ ਕਈ ਹੋਰ ਐਸੋਸੀਏਸ਼ਨਸ ਨੇ ਜਿਹੜੀਆਂ ਧਰਨੇ ਲਾ ਦਿੰਦੀਆਂ ਨੇ ਗੱਲ ਗੱਲ ਤੇ, ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ।
ਨਹੀਂ ਮੈਂ ਨਹੀਂ ਹੋ ਨਹੀਂ ਹੋਰ ਕਰੀਏ ਕੀ ਜੀ? ਤਿੰਨ ਪੀੜ੍ਹੀਆਂ ਤੋਂ ਬੇਇੱਜ਼ਤੀਆਂ ਕਰਾਉਂਦੇ ਆ ਰਹੇ ਆ ਜੀ ਇੱਥੇ ਤਹਿਸੀਲਾਂ 'ਚ, ਦਾਦਿਆਂ ਦੀਆਂ ਬੇਇੱਜ਼ਤੀਆਂ, ਬਾਪੂਆਂ ਦੀਆਂ ਬੇਇੱਜ਼ਤੀਆਂ, ਕਿੱਧਰ ਮੂੰਹ ਚੱਕਿਆ ਬੁੜਿਆ ਹੋਏ। ਇਹ ਕੋਈ ਗੱਲ ਹੈ? ਫਿਰ ਜਦੋਂ ਮਰਜ਼ੀ ਹੜਤਾਲ ਕਰ ਦੇਣ, ਲੱਖਾਂ ਰੁਪਈਆ ਤੁਸੀਂ ਤਨਖਾਹ ਲੈਂਦੇ ਹੋ, ਹੜਤਾਲ ਰੱਬ ਬਣ ਗਏ ਤੁਸੀਂ। ਹੜਤਾਲ ਕਰਤੀ, ਕਾਹਦੇ ਵਾਸਤੇ ਹੜਤਾਲ ਕਰਤੀ? ਸਾਡੇ ਤਿੰਨ ਬੰਦੇ ਕਰਪਸ਼ਨ 'ਚ ਫੜੇ ਗਏ, ਲਾਇਸੈਂਸ ਦੇ ਦਈਏ ਤੁਹਾਨੂੰ ਕਿ ਤੁਸੀਂ ਤਾਂ ਕਰ ਸਕਦੇ ਹੋ, ਤੁਸੀਂ ਤਾਂ ਪੈਸੇ ਲੈ ਸਕਦੇ ਹੋ, ਠੀਕ ਹੈ, ਤੁਹਾਡੇ ਬਿਨਾਂ ਚੱਲਣ ਨਹੀਂ ਕੰਮ, ਚੱਲੂਗਾ ਕੰਮ, ਦੇਖਦੇ ਜਾਓ। ਹੁਣ ਮੈਂ ਮੇਰਾ ਅਗਲਾ ਅਗਲੇ ਦਸ ਦਿਨਾਂ ਦਾ ਪ੍ਰੋਗਰਾਮ ਇਹੀ ਹੈ, ਮੈਂ ਕਦੇ ਵੀ ਕਿਸੇ ਤਹਿਸੀਲ 'ਚ ਜਾ ਸਕਦਾ, ਮੈਂ ਲੋਕਾਂ ਨੂੰ ਪੁੱਛੂੰਗਾ ਕਿ ਕੋਈ ਪੈਸਾ, ਕੋਈ ਬੁੱਧਵਾਰ, ਕੋਈ ਵੀਰਵਾਰ ਕਿਹਾ ਕਿਸੇ ਨੂੰ। ਪੈਸਾ ਕੱਲਾ ਐ ਨਹੀਂ ਹੁੰਦਾ, ਬੁੱਧਵਾਰ ਨੂੰ ਆ ਜੀ, ਬੁੱਧਵਾਰ ਨੂੰ ਆ ਗਿਆ, ਹੂੰ ਵੀਰਵਾਰ ਨੂੰ ਆ ਜੀ, ਉਹ ਵੀ ਪੈਸਾ ਹੁੰਦਾ ਜੀ। ਬੁੱਧਵਾਰ ਵੀਰਵਾਰ ਵੀ ਪੈਸਾ ਹੀ ਹੈ। ਜਾਂ ਆਪ ਅੰਦਰ ਬੈਠੇ ਨੇ, ਬਾਹਰ ਜਿਹੜੇ ਬੈਠੇ ਨੇ ਉਹ ਲੈਂਦੇ ਨੇ ਵੀ ਇਹ ਤਾਂ ਉਹ ਰਜਿਸਟਰੀ ਗਲਤ ਲਿਖਾ ਰੱਖੀ ਹੈ। ਇਹ ਮੈਨੂੰ ਸਾਰਾ ਪਤਾ ਹੀ, ਮੈਂ ਮੈਂ ਧਰਤੀ ਤੋਂ ਆਇਆ ਹਨਾ।
ਐਗਜ਼ਾਮਪਲ ਸੈੱਟ ਕਰ ਰਹੇ ਹੋ ਇਸ ਤਰੀਕੇ ਨਾਲ ਕਿ ਕਈ ਹੋਰ ਐਸੋਸੀਏਸ਼ਨਸ ਨੇ ਜਿਹੜੀਆਂ ਧਰਨੇ ਲਾ ਦਿੰਦੀਆਂ ਨੇ ਗੱਲ ਗੱਲ ਤੇ, ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ।
ਨਹੀਂ ਮੈਂ ਨਹੀਂ ਹੋ ਨਹੀਂ ਹੋਰ ਕਰੀਏ ਕੀ ਜੀ? ਤਿੰਨ ਪੀੜ੍ਹੀਆਂ ਤੋਂ ਬੇਇੱਜ਼ਤੀਆਂ ਕਰਾਉਂਦੇ ਆ ਰਹੇ ਆ ਜੀ ਇੱਥੇ ਤਹਿਸੀਲਾਂ 'ਚ, ਦਾਦਿਆਂ ਦੀਆਂ ਬੇਇੱਜ਼ਤੀਆਂ, ਬਾਪੂਆਂ ਦੀਆਂ ਬੇਇੱਜ਼ਤੀਆਂ, ਕਿੱਧਰ ਮੂੰਹ ਚੱਕਿਆ ਬੁੜਿਆ ਹੋਏ। ਇਹ ਕੋਈ ਗੱਲ ਹੈ? ਫਿਰ ਜਦੋਂ ਮਰਜ਼ੀ ਹੜਤਾਲ ਕਰ ਦੇਣ, ਲੱਖਾਂ ਰੁਪਈਆ ਤੁਸੀਂ ਤਨਖਾਹ ਲੈਂਦੇ ਹੋ, ਹੜਤਾਲ ਰੱਬ ਬਣ ਗਏ ਤੁਸੀਂ।
ਹੜਤਾਲ ਕਰਤੀ, ਕਾਹਦੇ ਵਾਸਤੇ ਹੜਤਾਲ ਕਰਤੀ? ਸਾਡੇ ਤਿੰਨ ਬੰਦੇ ਕਰਪਸ਼ਨ 'ਚ ਫੜੇ ਗਏ। ਲਾਇਸੈਂਸ ਦੇ ਦਈਏ ਤੁਹਾਨੂੰ ਕਿ ਤੁਸੀਂ ਤਾਂ ਕਰ ਸਕਦੇ ਹੋ, ਤੁਸੀਂ ਤਾਂ ਪੈਸੇ ਲੈ ਸਕਦੇ ਹੋ, ਠੀਕ ਹੈ, ਤੁਹਾਡੇ ਬਿਨਾਂ ਚੱਲਣ ਨਹੀਂ ਕੰਮ, ਚੱਲੂਗਾ ਕੰਮ, ਦੇਖਦੇ ਜਾਓ।